ਪੰਜਾਬੀ ਗੱਲ-ਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਸਾਡੇ ਸਹਿਯੋਗੀ ਸਤਨਾਮ ਸਿੰਘ ਬੱਲ ਦੀ ਵਿਸ਼ੇਸ਼ ਰਿਪੋਰਟ ਤੁਹਾਡੀ ਨਜ਼ਰ ਕਰ ਰਹੇ ਹਾਂ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲ-ਬਾਤ ਚੈਨਲ ਦੇ ਨਾਲ।
ਹਾਂਜੀ ਪ੍ਰਧਾਨ ਜੀ, ਕਿਹੜੇ ਵਿਸ਼ੇ ਤੇ ਅੱਜ ਤੁਸੀਂ ਇੱਥੇ ਪਹੁੰਚੇ ਜੇ ਦਰਿਆ ਦੇ ਉੱਪਰ, ਦੱਸਿਓ, ਜਾਣਕਾਰੀ ਦਿਓ।
ਅੱਜ ਵੀਰ ਜੀ, ਜਿਹੜਾ ਇਹ ਪਿੰਡ ਆ ਜੌਹਲ ਭੈਲ ਤੇ ਮੁੰਡਾ ਪਿੰਡ ਇੱਥੇ ਲਾਗੇ ਹੀ ਆ, ਤੇ ਆਹ ਜਿਹੜਾ ਬੰਨ੍ਹ ਆ ਨਾ, ਟੁੱਟਿਆ ਜਦੋਂ ਜ਼ਿਆਦਾ ਹੜ੍ਹ ਇੱਥੇ ਆਇਆ ਪਾਣੀ ਦਾ, ਆਹ ਸਾਰੀ ਜ਼ਮੀਨ ਜਿਹੜੀ ਆ ਇਹ ਸਾਰੀ ਬਰਬਾਦ ਕਰਤੀ ਆ।
ਅੱਛਾ ਜੀ।
ਆਹ ਜਿਹੜੀ ਆ ਨੋਚ ਜਿਹੜੀ ਆਹ ਲੱਗਣ ਡਈ ਆ, ਇਹ 20-22 ਫੁੱਟ ਇਹਦੀ ਡੂੰਘਾਈ ਚ ਆ, ਜਿਹੜਾ ਦਰਿਆ ਨੇ ਜਿਹੜਾ ਇਹਨਾਂ ਇਹਨੂੰ ਪੁੱਟ ਘੱਤਿਆ।
ਹਾਂਜੀ।
ਤੇ ਇਹ ਸਾਰੀ ਸੰਗਤ ਜਿਹੜੀ ਆ, ਇਹ ਬੰਨ੍ਹ ਜਿਹੜਾ ਪਿੱਛੋਂ ਤੋਂ ਲੈ ਕੇ ਬੰਨ੍ਹ ਕੇ ਤੇ ਇੱਥੋਂ ਤੱਕ ਇਹ ਸੰਗਤ ਜਿਹੜੀ ਲਿਆ ਰਹੀ ਆ।
ਇਹ ਪਾਰ ਖੜਨਾ ਵਾ।
ਤੇ ਇਹ ਪਾਰ ਖੜਨਾ, ਉਹ ਜਿਹੜਾ ਸਾਹਮਣੇ ਅਗਲੇ ਦਾ ਲੱਗਦਾ ਉਹਨੂੰ ਜੋੜਨਾ। ਇਹ ਜੁੜੂਗਾ ਤੇ ਆਹ ਅਗਲਾ ਪਾਣੀ ਜਿਹੜਾ ਬੰਦ ਹੋਊਗਾ ਤੇ ਫੇਰ ਹੀ ਇਹ ਪੈਲੀਆਂ ਪੱਧਰੀਆਂ ਤੇ ਫੇਰ ਹੀ ਕਿਸਾਨਾਂ ਦੀਆਂ ਕਣਕਾਂ ਬੀਜੀਆਂ ਜਾਣੀਆਂ। ਅਸੀਂ ਕਿਸਾਨ ਵੀਰਾਂ ਨੂੰ ਔਰ ਸਾਰੀ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਤਗੜੇ ਹੋ ਕੇ ਵੱਧ ਚੜ੍ਹ ਕੇ ਇੱਥੇ ਆ ਕੇ ਇੱਥੇ ਇਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ ਔਰ ਸੰਗਤ ਦੀ ਬੜੀ ਜ਼ਿਆਦਾ ਲੋੜ ਆ। ਜੇ ਸੰਗਤ ਆਊਗੀ ਤੇ ਤੋੜੇ ਭਰ ਕੇ ਹੀ ਇਹ ਬੰਨ੍ਹ ਬੱਝਣਾ, ਉਸ ਤਰ੍ਹਾਂ ਬੱਝਣਾ ਨਹੀਂ, ਕਿਉਂਕਿ ਹਾਲਾਤ ਇਹਨਾਂ ਦੇ ਬਹੁਤ ਮਾੜੇ ਆ। ਸਰਕਾਰ ਕਰ ਨਹੀਂ ਕੁਛ ਰਹੀ, ਨਾ ਪੰਜਾਬ ਕਰ ਰਹੀ ਆ, ਨਾ ਸੈਂਟਰ ਕਰ ਰਹੀ ਆ। ਇਹ ਤਿਲ ਫੁੱਲ ਇਕੱਠਾ ਕਰਕੇ ਜਿਹੜੇ ਆ ਕਿਸਾਨ ਆ ਔਰ ਸੰਗਤ ਜਿਹੜੀ ਇਸ ਇਲਾਕੇ ਦੀ ਆ, ਉਹੀ ਸੇਵਾ ਚਲਾ ਰਹੀ ਹੈ।
ਕਿਹੜੀ ਜਥੇਬੰਦੀ ਵੱਲੋਂ ਤੁਸੀਂ ਅੱਜ ਪਹੁੰਚੇ ਜੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਅੱਜ ਸਾਡਾ ਐਤਵਾਰ ਆ, ਅੱਜ ਅਸੀਂ ਹਰ 8 ਦਿਨਾਂ ਬਾਅਦ ਆਪਣੀ ਡਿਊਟੀ ਜਿਹੜੀ ਆ ਜ਼ਿਲ੍ਹਾ ਤਰਨਤਾਰਨ ਸਮਾਪਤੀ ਨਿਭਾਉਣੀ।
ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਕਿੱਥੇ ਪਹੁੰਚੇ ਜੇ ਤੇ ਆਪਣਾ ਨਾਮ ਦੱਸੋ ਤੇ ਸਾਰੀ ਜਾਣਕਾਰੀ ਦਿਓ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਖਬਰਸਾਰ ਲੈਣ ਵਾਸਤੇ ਆਏ ਜੇ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ, ਬਲਾਕ ਖਡੂਰ ਸਾਹਿਬ, ਪਿੰਡ ਭੈਲ, ਇਹ ਜਿੱਥੇ ਅੱਜ ਖੜ੍ਹੇ ਆ, ਇਹ ਮੁੰਡਾ ਪਿੰਡ ਤੇ ਭੈਲ ਦੀ ਹੱਦ ਤੇ ਜਿਹੜਾ ਵਾ ਪਿੱਛੇ ਹੜ੍ਹ ਆਇਆ ਸੀ, ਉਹ ਦਰਿਆ ਨੇ ਬੰਨ੍ਹ ਰੋੜ੍ਹ ਦਿੱਤਾ। ਇੱਥੇ ਕੀ ਹੋਇਆ ਵਾ ਵੀ ਇਹ 25-30 ਹਜ਼ਾਰ ਕਿੱਲਾ ਵਾ ਗੋਇੰਦਵਾਲ ਸਾਹਿਬ ਧੂੰਦੇ ਪਿੰਡ ਤੋਂ ਲੈ ਕੇ ਤੇ ਥੱਲੇ ਕਰਮੂਵਾਲ ਤੱਕ, ਧੂੰਦਾ, ਮਾਣਕ ਦੇ ਕੇ, ਕਲੇਰ, ਭੈਲ, ਜੌਹਲ, ਮੁੰਡਾ ਪਿੰਡ, ਗੁੱਜਰਪੁਰਾ, ਘੜਕਾ, ਕੰਬੋਹ, ਪਿੰਡੀਆਂ, ਇਹ ਸਾਰਾ ਪਿੰਡ ਜਿਹੜਾ 25-30 ਹਜ਼ਾਰ ਏਕੜ ਬਣਦਾ ਵਾ। ਇਹ ਇੱਥੇ ਕੀ ਆ, ਇਹ ਲੋਕ ਜਿਹੜੇ ਹਰ ਸਾਲ ਬੰਨ੍ਹ ਬੰਨ੍ਹਦੇ ਸੀਗੇ ਤੇ ਰੁੜ੍ਹ ਜਾਂਦਾ ਹੈ।
ਹਾਂਜੀ।
ਐਤਕੀ ਵੀ ਇਦਾਂ ਹੀ ਹੋਇਆ ਵੀ ਇਹ ਬੰਨ੍ਹ ਰੁੜ੍ਹ ਗਿਆ ਵਾ, ਕਿਲੋਮੀਟਰਾਂ 'ਚ ਬੰਨ੍ਹ ਰੁੜ੍ਹਿਆ ਵਾ। ਇੱਥੇ ਨਾ ਤੇ ਕੋਈ ਸਰਕਾਰੀ ਮੁਲਾਜ਼ਮ ਆਇਆ, ਨਾ ਕੋਈ ਮਹਿਕਮਾ ਆਇਆ, ਇਹਨਾਂ ਦੀ ਕਿਸੇ ਨੇ ਖਬਰਸਾਰ ਨਹੀਂ ਲਈ। ਮੀਡੀਆ ਤੇ ਸਰਕਾਰਾਂ ਰੌਲਾ ਪਾ ਰਹੀਆਂ ਵਾ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਪਰ ਕੀਤਾ ਇੱਥੇ ਕੱਖ ਨਹੀਂ। ਇਹ ਲੋਕ ਹਰ ਸਾਲ ਇੰਨਾ ਅੰਦਰੋਂ ਟੁੱਟ ਚੁੱਕੇ ਆ ਵੀ ਇਹਨਾਂ ਕੋਲ ਹਿੰਮਤ ਨਹੀਂ ਸੀ, ਇਹ ਮੂਧੇ ਮੂੰਹ ਡਿੱਗ ਪਏ ਸੀਗੇ ਵੀ ਇਹ ਉੱਠ ਕੇ ਆ ਤੋੜੇ ਵੀ ਭਰ ਲੈਣ। ਪਰ ਆਹ ਉਗਰਾਹਾਂ ਜਥੇਬੰਦੀ ਆ ਜਿਹਨੇ ਇੱਕ ਜ਼ਿਲ੍ਹੇ ਲੈਵਲ ਤੇ ਆਪਣਾ ਇਹਨਾਂ ਭਰਾਵਾਂ ਦਾ ਸਾਥ ਦਿੱਤਾ ਵਾ। ਮੈਂ ਖਡੂਰ ਸਾਹਿਬ ਦਾ ਬਲਾਕ ਪ੍ਰਧਾਨ ਸੁਲੱਖਣ ਸਿੰਘ ਆ, ਆਪਣੇ ਜ਼ਿਲ੍ਹਾ ਆਗੂਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਵੇਲੇ ਆਪਦੇ ਕੰਮ ਛੱਡ ਕੇ, ਕਿਸੇ ਦੀ ਕੰਬਾਈਨ ਚੱਲਣ ਡਈ ਆ, ਕਿਸੇ ਦਾ ਮੰਡੀ ਝੋਨਾ ਪਿਆ, ਕੋਈ ਮਟਰ ਬੀਜ ਰਿਹਾ, ਕੋਈ ਆਲੂ ਭਰ ਰਿਹਾ ਵਾ, ਸਾਰੇ ਹੀ ਆਪਣੇ ਧੰਦੇ ਛੱਡ ਕੇ ਤੇ ਇਸ ਕੰਮ ਨੂੰ ਪਹਿਲ ਦੇ ਕੇ, ਪਹਿਲ ਦੇ ਆਧਾਰ ਤੇ ਸਾਰੇ ਜ਼ਿਲ੍ਹੇ ਦੇ ਆਗੂ ਜਿਹੜੇ ਸੰਗਤ ਲੈ ਕੇ ਪਿੰਡਾਂ 'ਚੋਂ ਇੱਥੇ ਪਹੁੰਚੇ ਆ ਤੇ ਇੱਥੇ ਅੱਜ ਅਸੀਂ ਬੰਨ੍ਹ ਬੰਨ੍ਹਣ ਦੀ ਜਿਹੜੀ ਸੇਵਾ ਕਰ ਰਹੇ। ਪਹਿਲਾਂ ਵੀ ਅੱਜ ਤੋਂ 15 ਦਿਨ ਪਹਿਲਾਂ ਵੀ ਆਏ ਸੀ। ਹੁਣ ਇਹ ਵਾਰੀ ਬੱਧੀ ਆ ਜ਼ਿਲ੍ਹੇ ਦੇ ਨੇ ਵੀ ਅੱਠੀਂ ਦਿਨੀਂ ਇੱਥੇ ਆਉਂਦੇ ਆਗੇ ਤੇ ਜਿੰਨੀ ਕੁ ਸਾਡੇ ਕੋਲ ਹੈਲਪ ਹੁੰਦੀ ਇਹਨਾਂ ਲੋਕਾਂ ਦੀ ਕਰਦੇ ਆ। ਪਰ ਸਰਕਾਰਾਂ ਇੱਥੇ ਫੇਲ ਹੋਈਆਂ, ਨਾ ਸੈਂਟਰ ਸਰਕਾਰ ਨੇ ਕੋਈ ਇਹਨਾਂ ਦੀ ਮਦਦ ਕੀਤੀ ਆ, ਨਾ ਪੰਜਾਬ ਸਰਕਾਰ ਨੇ ਕੀਤੀ ਆ। ਗੱਲੀਂ ਬਾਤੀਂ ਕੜਾਹ ਬਣਾ ਰਹੇ ਆ, ਉਹ ਬਣਾ ਕੇ ਲੋਕਾਂ ਉਹਨਾਂ ਗੱਪੀਆਂ ਨੂੰ ਵੰਡ ਰਹੇ ਆ, ਪਰ ਇਹਨਾਂ ਲੋਕਾਂ ਦੀ ਕਿਸੇ ਨੇ ਸਾਰ ਨਹੀਂ ਲਈ ਜੀ।
ਤਰਨਤਾਰਨ ਜ਼ਿਲ੍ਹੇ ਦੀ ਕਿਹੜੀ ਕਿਹੜੀ ਬਲਾਕ ਅੱਜ ਇੱਥੇ ਪਹੁੰਚੀ ਤੁਹਾਡੇ ਕੋਲ?
ਇੱਥੇ ਸਾਡੇ ਕੋਲ ਪਹੁੰਚੀ ਆ ਜੀ ਨੌਸ਼ਹਿਰਾ ਬਲਾਕ, ਖਡੂਰ ਸਾਹਿਬ ਬਲਾਕ, ਵਲਟੋਹਾ ਬਲਾਕ ਤੇ ਪੱਟੀ ਬਲਾਕ ਜੀ। ਚਾਰ ਬਲਾਕਾਂ ਇੱਥੇ ਆਈਆਂ ਜੀ। ਉੱਦਾਂ ਤਰਨਤਾਰਨ ਦੇ ਵਿੱਚ ਛੇ ਬਲਾਕਾਂ ਵਾ ਤੇ ਗੰਡੀਵਿੰਡ ਬਲਾਕ ਤੇ ਭਿੱਖੀਵਿੰਡ ਬਲਾਕ ਜਿਹੜੀ ਆ ਗਈ, ਉਹ ਨਹੀਂ ਆਈਆਂ ਜੀ। ਬਾਕੀ ਇੱਥੇ ਚਾਰ ਬਲਾਕਾਂ ਦੀ ਸੰਗਤ ਆਈ ਹੈ ਜੀ।
ਠੀਕ ਹੈ ਜੀ ਪ੍ਰਧਾਨ ਜੀ। ਹਾਂਜੀ ਪ੍ਰਧਾਨ ਜੀ, ਤੁਸੀਂ ਵੀ ਦਿਓ ਵਿਚਾਰ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਆਂ ਪੱਤਰਕਾਰਾਂ ਦਾ। ਚਲੋ ਤੁਸੀਂ ਆਏ ਜੇ, ਸਾਰ ਲੈਣ ਆਏ ਜੇ, ਇੱਥੇ ਤੁਸਾਂ ਵੇਖ ਹੀ ਲਿਆ ਏ। ਕੋਈ ਅਜੇ ਤੱਕ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ। ਆਹ ਸਭ ਜਿਹੜੇ ਟਰੈਕਟਰ ਲੱਗੇ ਆ, ਲਾਗੇ ਬੰਨੇ ਪ੍ਰਾਈਵੇਟ ਘਰਾਂ ਦੇ ਲੱਗੇ ਆ, ਜਿਨ੍ਹਾਂ ਨੇ ਇਹ ਜ਼ਮੀਨਾਂ, ਝੋਨਾ ਜਿਹੜਾ ਸਾਰਾ ਹੀ ਨੱਪਿਆ ਗਿਆ, ਤਬਾਹ ਹੋ ਗਿਆ ਏ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਏ। ਘਰਾਂ ਦੇ ਵਿੱਚ ਪਾਣੀ ਵੜਿਆ, ਲੋਕ ਉੱਠ ਕੇ ਪਿੱਛੇ ਚਲੇ ਗਏ ਆ। ਕਿਸੇ ਨੇ ਅਜੇ ਤੱਕ ਸਾਰ ਨਹੀਂ ਲਈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸਾਡੇ ਸੂਬਾ ਕਮੇਟੀ ਦੀ ਮੀਟਿੰਗ ਲੱਗੀ ਸੀ, ਉਹਨਾਂ ਨੇ ਸਾਡਾ ਹੁਕਮ ਲਾਇਆ ਸੀ ਵੀ ਸਾਡੀ ਜਿਹੜੀ ਜ਼ਿੰਮੇਵਾਰੀ ਆ ਉੱਧਰ ਲੱਗੂਗੀ ਅਜਨਾਲੇ ਸਾਈਡ ਤੇ, ਗੁਰਦਾਸਪੁਰ ਸਾਈਡ ਤੇ। ਸਾਡਾ ਜਿਹੜਾ ਬਲਾਕ ਦਾ ਇੱਧਰ ਦਾ ਏ, ਉਹਨਾਂ ਸਾਡਾ ਤਰਨਤਾਰਨ ਜ਼ਿਲ੍ਹਾ ਤਰਨਤਾਰਨ ਜ਼ਿਲ੍ਹੇ 'ਚ ਲਾਤਾ ਸੀ ਵੀ ਇਹਦੀ ਜਿਹੜੀ ਹੈਲਪ ਤੁਸੀਂ ਕਰੋਗੇ। ਇਹ ਅਸੀਂ ਮੀਟਿੰਗ ਲਾ ਕੇ ਵਿਚਾਰ ਕੀਤੀ, ਇਹ ਕਹਿੰਦੇ ਆ ਵੀ ਆਪਣਾ ਬੰਨ੍ਹ ਰੁੜ੍ਹਿਆ ਤੇ ਉੱਥੇ ਆਪਾਂ ਨੂੰ ਸੰਗਤ ਦੀ ਲੋੜ ਆ ਤੇ ਖੜਨੀ ਚਾਹੀਦੀ ਆ। ਅਸੀਂ ਪਿੰਡੋਂ ਸੰਗਤ ਲੈ ਕੇ ਆਏ ਆ, ਆਗੂਆਂ ਦਾ ਕਹਿਣਾ ਮੰਨ ਕੇ ਅਸੀਂ ਜਿੰਨਾ ਚਿਰ ਇਹ ਬੰਨ੍ਹ ਨਹੀਂ ਵੱਜਦਾ, ਜਿੰਨਾ ਚਿਰ ਸਾਡੀ ਡਿਊਟੀ ਲੱਗੂਗੀ, ਉਹ ਅਸੀਂ ਇੱਥੇ ਨਿਭਾਉਂਦੇ ਰਵਾਂਗੇ ਤੇ ਸੰਗਤ ਲਿਆਉਂਦੇ ਰਵਾਂਗੇ ਤੇ ਸੇਵਾ ਲੋਕਾਂ ਦੀ ਕਰਦੇ ਰਵਾਂਗੇ। ਮੈਂ ਇੱਥੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਦੱਸਿਓ ਤੁਸੀਂ ਵੀ ਆਪਣੇ ਵਿਚਾਰ।
ਗੱਲ ਇਹ ਆ ਵੀ ਇਹ ਜਿਹੜਾ ਇੱਥੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਫੇਲ ਹੋਈ ਆ। ਪੰਜਾਬ ਸਰਕਾਰ ਨੇ ਨਿਗੂਣਾ ਵਾਅਦਾ ਕੀਤਾ ਹੈ ਵੀ 20-20 ਹਜ਼ਾਰ ਰੁਪਈਆ ਕਿੱਲੇ ਦਾ ਦੇਵਾਂਗੇ, ਪਰ ਉਹ ਵੀ ਸਰਕਾਰ ਨੇ ਅਜੇ ਕੁਛ ਨਹੀਂ ਦਿੱਤਾ। ਅਸੀਂ ਚਾਹੁੰਦੇ ਹਾਂ ਵੀ ਇਹ ਕਿਸਾਨਾਂ ਨੂੰ ਕਿੱਲੇ ਦਾ 20-20 ਹਜ਼ਾਰ ਰੁਪਈਆ ਦੇ ਕੇ ਥੋੜ੍ਹਾ ਜਿਹਾ ਆਪਣੀਆਂ ਪੈਲੀਆਂ ਪੂਲੀਆਂ ਜ਼ਮੀਨਾਂ ਪੱਧਰੀਆਂ ਕਰ ਲੈਂਦੇ ਤੇ ਕੋਈ ਆਪਣੀਆਂ ਘਰਾਂ ਦੀਆਂ ਮੁਰੰਮਤਾਂ ਕਰਾ ਲੈਂਦੇ, ਪਰ ਪੰਜਾਬ ਸਰਕਾਰ ਇਸ ਚੀਜ਼ ਤੇ ਬਿਲਕੁਲ ਫੇਲ ਕੀਤੀ ਹੈ, ਕੋਈ ਪੈਸਾ ਨਹੀਂ ਦਿੱਤਾ। ਤੇ ਜ਼ਿਮੀਂਦਾਰ ਜਿਹੜੇ ਔਰ ਬਾਬੇ ਸੰਤ ਜਿਹੜੇ ਇੱਥੇ ਲੱਗੇ ਆ, ਬਾਬਾ ਸੁੱਖਾ ਸਿੰਘ ਸਰਹਾਲੀ ਵਾਲਾ, ਇਹ ਬਾਬੇ ਹੈਗੇ ਸੁਰ ਸਿੰਘੀ, ਉਹ ਸੇਵਾ ਚਲਾ ਰਹੇ ਆ ਜਾਂ ਬਾਹਰ ਦੇ ਕੋਈ ਸੰਗਤਾਂ ਜਿਹੜੀਆਂ ਇੱਥੇ ਆ ਕੇ ਸੇਵਾ ਚਲਾ ਰਹੀਆਂ। ਨਾ ਪੰਜਾਬ ਸਰਕਾਰ ਨੇ ਕੁਝ ਦਿੱਤਾ ਹੈ, ਨਾ ਸੈਂਟਰ ਸਰਕਾਰ ਨੇ ਦਿੱਤਾ ਹੈ।
ਤੇ ਬਾਕੀ ਇਹ ਜੇ ਕੰਮ ਉਹਨਾਂ ਦੇ ਬਣਦੇ, ਕਿਉਂਕਿ ਜਿਹੜੇ ਇੰਨੇ ਵੱਡੇ ਟੈਕਸ ਜਿਹੜੇ ਇਹਨਾਂ ਲੋਕਾਂ ਤੋਂ ਲੈਂਦੇ ਆ, ਇਹ ਟੈਕਸ ਹੀ ਉਹਨਾਂ ਦੇ ਬਣਦੇ ਆ ਜਿਹੜੇ ਇੱਥੇ ਜਿਸ ਤਰ੍ਹਾਂ ਬੰਨ੍ਹ ਬੰਨ੍ਹਣੇ ਆ, ਜੋ ਵੀ ਕੰਮ ਕਰਨਾ ਹੈ। ਪਰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ। ਸੈਂਟਰ ਸਰਕਾਰ ਨੇ 16,000 ਕਰੋੜ ਰੁਪਏ ਦਾ ਵਾਅਦਾ ਕੀਤਾ ਹੈ, ਪਰ ਉਹ ਚੋਂ ਇੱਕ ਪੈਸਾ ਨਹੀਂ ਦਿੱਤਾ। ਇਹ ਬਿਲਕੁਲ ਘੱਟ ਰਕਮ ਆ, ਹਜ਼ਾਰਾਂ ਹੀ ਕਰੋੜ ਦਾ, ਅਰਬਾਂ ਖਰਬਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਅੱਜ ਜੇ ਸਿੰਗਰ ਔਰ ਪੰਜਾਬੀ ਆਪਣੇ ਇਹਨਾਂ ਕਿਸਾਨਾਂ ਦੀ ਬਾਂਹ ਨਾ ਫੜਦੇ, ਪੰਜਾਬ ਵਾਲਿਆਂ ਦੇ, ਪੰਜਾਬੀਆਂ ਨੇ ਹੀ ਬਾਂਹ ਫੜੀ ਆ, ਜੇ ਨਾ ਫੜਦੇ ਤੇ ਅੱਜ ਹਾਲਾਤ ਬਹੁਤ ਮਾੜੇ ਬਣ ਜਾਣੇ ਸੀ, ਕਿਉਂਕਿ ਇਹਨਾਂ ਨੇ ਅੱਧਾ ਪੰਜਾਬ ਜਿਹੜਾ ਪਾਣੀ ਛੱਡ ਕੇ ਡੋਬ ਦਿੱਤਾ। ਅਸੀਂ ਅਪੀਲ ਕਰਦੇ ਹਾਂ ਸਰਕਾਰਾਂ ਨੂੰ, ਜਿੰਨਾ ਵੀ ਤੁਸਾਂ ਵਾਅਦਾ ਕੀਤਾ ਸੀ, ਕਮ ਸੋ ਕਮ 20,000 ਹੀ ਕਿੱਲੇ ਦਾ ਦਿੰਦੇ। ਇਹ ਹੈ ਤਾਂ ਬਹੁਤ ਜ਼ਿਆਦਾ ਘੱਟ ਆ, ਘੱਟ ਤੋਂ ਘੱਟ ਲੱਖ ਰੁਪਏ ਦਾ ਨੁਕਸਾਨ ਆ, ਪਰ 20,000 ਰੁਪਈਆ ਦੇ ਕੇ ਅੱਜ ਇਹ ਪੈਲੀਆਂ ਪੱਧਰ ਕਰ ਸਕਦੇ ਸੀ, ਪਰ ਦਿੱਤਾ ਕੱਖ ਨਹੀਂ ਅਜੇ ਤੱਕ ਇਹਨਾਂ ਨੇ।
ਠੀਕ ਆ ਜੀ, ਮਿਹਰਬਾਨੀ, ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਜਿਹੜੀ ਸਾਡੀ ਉਗਰਾਹਾਂ ਦੀ ਜਥੇਬੰਦੀ ਆ, ਸੂਬਾ ਕਮੇਟੀ, ਉਹਨਾਂ ਸਾਡੀ ਇੱਥੇ ਹਾਜ਼ਰੀ ਲਾਈ ਸਾਰੇ ਤਰਨਤਾਰਨ ਜ਼ਿਲ੍ਹੇ ਦੀ। ਸਾਰਿਆਂ ਭੈਣਾਂ ਭਰਾਵਾਂ, ਜਿੰਨੇ ਵੀ ਜਿੱਥੇ ਨਹੀਂ ਵੀ ਜਥੇਬੰਦੀ, ਉਹਦਾ ਵੀ ਫਰਜ਼ ਬਣਦਾ ਇੱਥੇ ਆ ਕੇ ਸੇਵਾ ਕਰੇ। ਇਹ ਸੇਵਾ ਇਹਦਾ ਹਰ ਇੱਕ ਨੂੰ ਜਿਹੜਾ ਸੇਵਾ ਕਰ ਲੂ, ਉਹਦਾ ਉਹਨੂੰ ਫਲ ਮਿਲੂਗਾ। ਦੂਸਰੀ ਬੇਨਤੀ, ਬਾਬਾ ਸੁੱਖਾ ਹੋਂ ਜਿਹੜਾ ਹਰੀਕਿਆਂ ਤੋਂ ਪਰਲੇ ਬੰਨੇ ਸੇਵਾ ਕਰਾ ਰਿਹਾ, ਇਹ ਬਾਬਾ ਘੋਲਾ ਹੋਂ ਦੀਆਂ ਮਸ਼ੀਨਾਂ ਲੱਗੀਆਂ, ਇਹ ਜਥੇਦਾਰ ਨੂੰ ਪਤਾ ਨਹੀਂ ਲੱਗਾ। ਇਹ ਬਾਬਾ ਘੋਲਾ ਹੋਂ ਸੇਵਾ ਕਰਾ ਰਿਹਾ ਜੀ। ਇਹ ਬੰਨ੍ਹ ਤੇ ਉਹਦੀਆਂ ਮਸ਼ੀਨਾਂ ਜੋ ਵੀ ਆ, ਬੜੇ ਬੜੇ ਆ ਲੱਗੇ ਆ, ਫੋਰ ਕਲਿੱਪ ਲੱਗੇ ਜਿਹੜੇ, ਇਹ ਸਾਰੇ ਬਾਬੇ ਘੋਲਾ ਹੋਂ ਦੇ ਲਾਏ, ਉਹਨੂੰ ਸੇਵਾ ਕਰਾ ਰਹੇ। ਬਾਬਾ ਜਿਹੜਾ ਸੁੱਖਾ ਸਿੰਘ, ਉਹ ਹਰੀਕਿਆਂ ਤੋਂ ਪਰਲੇ ਬੰਨੇ ਕਰਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ